ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਨਾਲ ਦੀ ਸਕਰੀਨ ਤੇ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਦੱਸ ਦਈਏ ਕਿ ਇੱਕ ਦੋ ਦਿਨ ਪਹਿਲੇ ਹੀ ਜਿਹੜੀ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਹੈਗੀ ਹੈ, ਉੱਥੇ 21 ਤਰੀਕ ਨੂੰ, ਜਿਹੜੀਆਂ 21 ਦਸੰਬਰ ਨੂੰ ਚੋਣਾਂ ਹੋਈਆਂ ਸੀਗੀਆਂ, ਵੋਟਾਂ ਪਈਆਂ ਸੀਗੀਆਂ, ਉਸ ਦੇ ਵਿੱਚ ਜਿਹੜੀ ਨਗਰ ਪੰਚਾਇਤ ਦੇ ਵਿੱਚ ਪੰਜ ਸੀਟਾਂ ਜਿਹੜੀਆਂ ਕਾਂਗਰਸ ਪਾਰਟੀ ਨੇ ਜਿੱਤੀਆਂ ਸੀਗੀਆਂ ਤੇ ਪੰਜ ਜਿਹੜੀਆਂ ਆਮ ਆਦਮੀ ਪਾਰਟੀ ਨੇ ਜਿੱਤੀਆਂ ਸੀਗੀਆਂ ਤੇ ਇੱਕ ਸੀਟ ਜਿਹੜੀ ਹੈ ਬੀਜੇਪੀ ਵੱਲੋਂ ਜਿੱਤੀ ਗਈ ਸੀ। ਉਸ ਨੂੰ ਲੈ ਕੇ ਅੱਜ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਵੱਲੋਂ ਜਿਹੜੇ ਕਾਂਗਰਸੀ ਉਮੀਦਵਾਰ ਸੀਗੇ, ਤਸਵੀਰਾਂ ਦੇਖਦੇ ਹੋ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ, ਜਿਹੜੇ ਜੇਤੂ ਸੀਗੇ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਜਿੱਥੇ ਸਨਮਾਨਿਤ ਕੀਤਾ ਜਾ ਰਿਹਾ, ਉੱਥੇ ਹੀ ਦਾਅਵਾ ਵੀ ਕੀਤਾ ਜਾ ਰਿਹਾ ਜਿਹੜੀ ਨਗਰ ਪੰਚਾਇਤ ਦੀ ਕਮੇਟੀ ਹੋਏਗੀ ਉਹਨਾਂ ਵੱਲੋਂ ਬਣਾਈ ਜਾਏਗੀ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ ਤੁਹਾਨੂੰ ਕੀਤੀ ਹੋਈ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਵੱਲੋਂ ਜਿਹੜਾ ਦਾਅਵਾ ਕੀਤਾ ਜਾ ਰਿਹਾ, ਉੱਥੇ ਜਿਹੜੇ ਕੌਂਸਲਰ ਹੈਗੇ ਆ ਉਹਨਾਂ ਨਾਲ ਵੀ ਗੱਲਬਾਤ ਸੁਣਾਵਾਂਗੇ, ਉਹਨਾਂ ਦਾ ਕੀ ਕਹਿਣਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਹਾਂਜੀ ਸਰ, ਜਿਹੜੇ ਐਮਸੀ ਤੁਹਾਡੇ ਜਿੱਤੇ ਸੀਗੇ ਨਗਰ ਪੰਚਾਇਤ ਦੇ ਵਿੱਚ, ਤੁਹਾਡੇ ਕੋਲ ਆਏ ਨੇ, ਮਾਨ ਸਨਮਾਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੇ ਨਰੋਟ ਜੈਮਲ ਸਿੰਘ ਜਿਹੜੇ ਨਗਰ ਪੰਚਾਇਤ ਦੇ ਇਲੈਕਸ਼ਨ ਹੋਏ ਸੀ, ਉਹਦੇ ਵਿੱਚ ਜਿੰਨੇ ਵੀ ਮੇਰੇ 11 ਦੇ 11 ਕੈਂਡੀਡੇਟ ਖੜ੍ਹੇ ਸੀ ਔਰ 11 ਕੈਂਡੀਡੇਟ ਜਿਹੜੇ ਮੇਰੇ ਸਾਰੇ ਆਏ ਆ, ਮੇਰੇ ਵਾਸਤੇ ਸਾਰੇ ਜਿੱਤੇ ਹੋਏ ਨੇ, ਮੇਰੇ ਵਾਸਤੇ ਕੋਈ ਇਹਨਾਂ 'ਚ ਹਾਰਿਆ ਨਹੀਂ, ਇਹ ਮੇਰੇ ਲਈ ਸਾਰੇ ਜਿੱਤੇ ਆ। ਔਰ ਮੈਂ ਨਰੋਟ ਜੈਮਲ ਸਿੰਘ ਦੀ ਜਿਹੜੀ ਨਗਰ ਪੰਚਾਇਤ ਦੇ ਜਿੰਨੇ ਵੀ ਮੇਰੇ ਭੈਣ ਭਰਾ ਨੇ, ਮੇਰੇ ਹਲਕੇ ਦੇ ਜਿੰਨੇ ਵੀ ਬੰਦੇ ਆ, ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਤਗੜੇ ਹੋ ਕੇ ਪੰਜ ਸੀਟਾਂ ਤੇ ਜਿਹੜੀਆਂ ਜਿੱਤੀਆਂ ਹੀ ਨੇ, ਬਾਕੀ ਜਿਹੜੇ ਮੇਰੇ ਕੈਂਡੀਡੇਟ ਰਹੇ ਨੇ ਥੋੜ੍ਹੇ ਥੋੜ੍ਹੇ ਮਾਰਜਨ ਤੋਂ ਰਹੇ ਨੇ ਔਰ ਤਗੜਾ ਮੁਕਾਬਲਾ, ਪੂਰਾ ਲੋਕਾਂ ਨੇ ਸਾਥ ਦਿੱਤਾ ਹੈ। ਬਿਲਕੁਲ ਵੀ ਕੋਈ ਸੱਤਾਧਾਰੀ ਪਾਰਟੀ ਕੋਲੋਂ ਡਰੇ ਨਹੀਂ, ਨਿਡਰ ਹੋ ਕੇ ਤਗੜੇ ਹੋ ਕੇ ਵੋਟਾਂ ਪਾਈਆਂ ਨੇ। ਤੇ ਮੇਰੇ ਵੱਲੋਂ ਅੱਜ ਇਹ ਆਏ ਨੇ ਸਾਰੇ, ਮੇਰੇ ਵੱਲੋਂ ਦਿਲੋਂ ਧੰਨਵਾਦ ਇਹਨਾਂ ਦਾ ਵੀ ਤੇ ਸਾਰੀਆਂ ਵਾਰਡਾਂ ਦੇ ਜਿੰਨੇ ਵੀ ਮੇਰੇ ਭੈਣ ਭਰਾ ਉਹਨਾਂ ਦਾ ਵੀ ਧੰਨਵਾਦ ਵੀ ਜਿਨ੍ਹਾਂ ਨੇ ਪੂਰਾ ਮੁਕਾਬਲਾ ਕੀਤਾ। ਰਹਿ ਗਈ ਗੱਲ ਜਿਹੜੀ ਅੱਗੇ ਨਗਰ ਪੰਚਾਇਤ ਦੀ ਹੈ, ਜੇ ਉਹ ਕਹਿੰਦੇ ਆ ਪੰਜ ਉਹਨਾਂ ਦੇ ਆ ਤੇ ਪੰਜ ਸਾਡੇ ਆ, ਸਾਡੇ ਪੰਜ ਨਹੀਂ ਹੈਗੇ, ਸਾਡੇ ਕੋਲ ਸੱਤ ਅੱਠ ਨੇ। ਇਹ ਉਹ ਦੇਖਣ ਵੀ ਉਹਨਾਂ ਕੋਲ ਕਿਹੜੇ ਸੱਤ ਅੱਠ ਨੇ, ਸਾਡੇ ਕੋਲ ਸੱਤ ਅੱਠ ਨੇ, ਉਹਨਾਂ ਦਾ ਪਤਾ ਨਹੀਂ ਮੈਨੂੰ ਕਿੰਨੇ ਆ ਉਹਨਾਂ ਕੋਲ। ਇਸ ਕਰਕੇ ਜਿਸ ਦਿਨ ਵੀ ਨਗਰ ਪੰਚਾਇਤ ਦਾ ਇਲੈਕਸ਼ਨ ਹੋਏਗਾ, ਬਣੇਗੀ ਕਾਂਗਰਸ ਦੀ, ਝਾੜੂ ਝੂੜੂ ਦੀ ਨਹੀਂ ਮੈਂ ਬਣਨ ਦਿੰਦਾ, ਇਹ ਵੱਧ ਭੁਲੇਖੇ 'ਚ ਰਹਿਣ। ਇਹ ਤੇ ਚਲੋ ਜਾਂ ਤੇ ਉਹਨਾਂ ਦੀ ਕਿਸਮਤ ਚੰਗੀ ਸੀ ਤੇ ਆਪਣੀ ਥੋੜ੍ਹੀ ਜਿਹੀ ਕਿਸਮਤ ਢਿੱਲੀ ਹੋ ਗਈ, ਜਿਹਦੇ ਕਰਕੇ ਮੈਨੂੰ ਮਾੜਾ ਜਿਹਾ ਪ੍ਰੋਬਲਮ ਆਉਣ ਕਰਕੇ ਮੈਂ ਨਹੀਂ ਰਹਿ ਸਕਿਆ ਉੱਥੇ। ਜਿਹੜੇ ਉਹਨਾਂ ਧੱਕੇ ਕੀਤੇ ਸੀ, ਅਗਰ ਮੈਂ ਉੱਥੇ ਹੁੰਦਾ ਤਾਂ ਮੈਂ ਧੱਕਾ ਥੋੜ੍ਹਾ ਹੋਣ ਦੇਣਾ ਸੀ। ਜਿੱਦਾਂ ਵੋਟਾਂ ਪੈ ਰਹੀਆਂ ਨੇ, ਮੇਰੇ ਕੋਲ ਵੀਡੀਓ ਆਈ ਹੈ, ਡਬਲ ਡਬਲ ਵੋਟ ਵੀ ਪਾ ਰਹੇ ਨੇ ਉੱਥੇ, ਔਰ ਮੇਰੇ ਕੈਂਡੀਡੇਟ ਦੇ ਭਰਾ ਨੂੰ ਜਾਂ ਮੁੰਡੇ ਨੂੰ ਉੱਥੇ ਥੱਪੜਾਂ ਮਾਰੀਆਂ ਜਿਹੜਾ ਅੰਦਰ ਪੋਲਿੰਗ ਏਜੰਟ ਸੀ। ਇਹ ਇਸ ਤਰ੍ਹਾਂ ਥੋੜ੍ਹਾ ਹੋਣ ਦੇਣਾ ਸੀ ਮੈਂ।
ਕੀ ਕਹਿ ਸਕਦੇ ਹੋ, ਕਮੇਟੀ ਤੁਹਾਡੀ ਬਣੇਗੀ?
ਕਮੇਟੀ ਤਾਂ ਖੁਦ ਕਮੇਟੀ, ਮੈਂ ਅੱਜ ਵੀ ਤੁਹਾਡੇ ਸਾਹਮਣੇ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਉਹ ਕਹਿੰਦੇ ਪੰਜ ਪੰਜ, ਮੇਰੇ ਕੋਲ ਪੰਜ ਨਹੀਂ, ਮੇਰੇ ਕੋਲ ਸੱਤ ਨੇ ਬਈ। ਇਹ ਹੁਣ ਉਹ ਦੇਖਣ ਵੀ ਇਹਨਾਂ ਕੋਲ ਕਿਹੜੇ ਸੱਤ ਨੇ, ਸਾਡੇ ਕੋਲ ਸੱਤ ਨੇ।
ਦੀਪਕ ਜੀ, ਤੁਸੀਂ ਵੀ ਜਿਹੜੇ ਕੌਂਸਲਰ ਬਣੇ ਹੋ, ਪਹਿਲੇ ਤੁਹਾਡੇ ਮੈਡਮ ਜਿਹੜੇ ਪ੍ਰਧਾਨ ਸੀਗੇ, ਕਾਫੀ ਟਫ ਮੁਕਾਬਲਾ ਸੀ ਕਹਿੰਦੇ ਤੁਹਾਡਾ ਵੀ।
ਹਾਂਜੀ। ਹਾਂਜੀ।
ਕਿਸ ਤਰ੍ਹਾਂ ਦਾ ਰਿਹਾ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਹਾਈ ਕਮਾਨ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਇਸ ਯੋਗ ਸਮਝਿਆ। ਉਸ ਤੋਂ ਬਾਅਦ ਮੈਂ ਸ਼੍ਰੀ ਐਕਸ ਐਮਐਲਏ ਸਾਡੇ ਜੋਗਿੰਦਰਪਾਲ ਜੀ ਦਾ, ਜਿਹਦੇ ਸਹਿਯੋਗ ਨਾਲ ਅੱਜ ਅਸੀਂ ਇੱਥੇ ਕਾਮਯਾਬ ਹੋਏ ਹਾਂ। ਇਹਨਾਂ ਨੇ ਡਿਵੈਲਪਮੈਂਟ ਵਾਸਤੇ ਸਾਨੂੰ ਫੰਡ ਦਿੱਤਾ, ਅਸੀਂ ਡਿਵੈਲਪਮੈਂਟ ਕੀਤੀ ਹੈ। ਅੱਜ ਸਾਰਿਆਂ ਸਾਹਮਣੇ ਸਾਡੇ ਪੰਜ ਐਮਸੀ ਜਿੱਤੇ ਆ ਜੀ, ਇਹਦੇ ਸਹਿਯੋਗ ਨਾਲ।
ਅੰਦਰੂਨੀ ਗੱਲ ਕਰੀਏ ਜਨਤਾ ਦੀ, ਆਪਾਂ ਵੀ ਵਿਜ਼ਿਟ ਕੀਤਾ ਸੀਗਾ ਇਲੈਕਸ਼ਨਾਂ ਤੋਂ ਪਹਿਲੇ ਵੀ।
ਹਾਂਜੀ।
ਜਿਹੜੇ ਵੋਟਰ ਸੀਗੇ ਡਰੇ ਸੀਗੇ, ਹਾਂਜੀ। ਲੇਕਿਨ ਸਹਿਮੀ ਆਵਾਜ਼ ਦੇ ਵਿੱਚ ਇਹ ਜ਼ਰੂਰ ਕਹਿੰਦੇ ਸੀਗੇ ਵੀ ਕੰਮ ਜਿਹੜੇ ਆ ਜੋਗਿੰਦਰਪਾਲ ਦੇ ਟਾਈਮ ਤੇ ਕਾਫੀ ਹੋਏ ਨੇ, ਪਰ ਚਲੋ ਮੌਕੇ ਦੀ ਸਰਕਾਰ ਵੀ ਹੈਗੀ ਆ, ਦੇਖਾਂਗੇ ਵੋਟ ਕਿਹਨੂੰ ਪਾਉਣੀ ਹੈ। ਪਰ ਜਿਹੜੇ ਵੋਟ ਪਏ ਨੇ, ਲੱਗਦਾ ਵੀ ਕਾਫੀ ਵੱਡੀ ਜਿੱਤ ਹੈ ਤੁਹਾਡੀ ਵੀ।
ਦੇਖੋ ਜੀ, ਤੁਹਾਨੂੰ ਤੇ ਪ੍ਰੈਸ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਇਹਨਾਂ ਨੇ ਥਾਂ ਥਾਂ ਨਾਕੇ ਲਗਾਏ ਦੇ। It ਮੀਨ ਮੇਰੇ ਦੋਨੇ ਗੇਟ ਦੇ ਅਗਲੀ ਸਾਈਡ, ਪਿਛਲੀ ਸਾਈਡ ਵੀ ਨਹੀਂ ਇਹਨਾਂ ਨਾਕਾ ਲਾਏ, ਲੇਕਿਨ ਨਰੋਟ ਜੈਮਲ ਸਿੰਘ ਵਾਲੇ ਸ਼ਹਿਰ ਨੇ ਦੱਸਤਾ ਕਿ ਅਸੀਂ ਦਬਦੇ ਨਹੀਂ ਹੈ ਇਹ ਨਾਕਿਆਂ ਨੂਕਿਆਂ 'ਚ। ਔਰ ਬਾਕੀ ਪੂਰੇ ਸ਼ਹਿਰ ਵਾਸੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਐਮਐਲਏ ਸਾਹਿਬ ਦਾ ਸਾਥ ਦਿੱਤਾ, ਉਹ ਸਾਡੇ ਜਿਹੜੇ ਐਮਸੀ ਸਾਡੇ 11 ਦੇ 11 ਦਾ ਸਾਥ ਦਿੱਤਾ ਜੀ।
ਕਮੇਟੀ ਦਾ ਦਾਅਵਾ ਕਰ ਰਹੇ ਨੇ ਐਕਸ ਐਮਐਲਏ ਸਾਹਿਬ, ਤੁਹਾਨੂੰ ਕੀ ਲੱਗਦਾ?
ਉਹ ਐਮਐਲਏ ਸਾਹਿਬ ਹੀ ਜਾਣਨਗੇ।
ਹਾਂਜੀ ਨਿਸ਼ੂ ਭਾਜੀ, ਤੁਸੀਂ ਦੂਸਰੀ ਵਾਰ ਇਲੈਕਸ਼ਨ ਲੜਿਆ, ਦੂਸਰੀ ਵਾਰ ਵੀ ਜਿੱਤਿਆ। ਗੱਲ ਇਹ ਵੀ ਸੀਗੀ ਵੀ ਨਰੋਟ ਦੇ ਵਿੱਚ ਕਿਤੇ ਵੀ ਖੜੇ ਹੋਏ ਜਿੱਤਣਗੇ, ਕਿਉਂ ਇਦਾਂ ਕਿਉਂ ਲੱਗਦਾ ਸੀ?
ਬਸ ਸਾਡੇ ਐਕਸ ਐਮਐਲਏ ਜੋਗਿੰਦਰਪਾਲ ਜੀ ਦਾ ਸਾਡੇ ਨਾਲ ਆਸ਼ੀਰਵਾਦ ਸੀਗਾ, ਲੋਕਾਂ ਦੇ ਕੰਮ ਕੀਤੇ ਸੀਗੇ, ਲੋਕੀ ਸਾਨੂੰ ਪਿਆਰ ਕਰਦੇ ਸੀ, ਇਸ ਕਰਕੇ ਅਸੀਂ ਦੂਜੀ ਵਾਰੀ ਵੀ ਜਿੱਤੇ ਹਾਂ।
ਹੁਣ ਅੱਗੇ ਕਿੱਦਾਂ ਰਹੇਗਾ ਕੰਮ? ਕੋਈ ਸਰਕਾਰ ਦੂਸਰੀ ਹੈ ਤੇ ਕੰਮ ਲੋਕਾਂ ਨੇ ਤੋਪਣੇ ਨੇ, ਐਮਸੀ ਤੁਸੀਂ ਬਣ ਚੁੱਕੇ ਹੋ।
ਸਾਨੂੰ ਇਸ ਗੱਲ ਦੀ ਦਿੱਕਤ ਹੀ ਕੋਈ ਨਹੀਂ, ਸਾਡਾ ਆਸ਼ੀਰਵਾਦ ਸਾਡੇ ਨਾਲ, ਸਰਕਾਰ ਸਾਡੀ ਬੈਠੀ ਹੈ, ਜੋਗਿੰਦਰਪਾਲ ਸਾਡੇ ਨਾਲ ਆ, ਸਾਨੂੰ ਉਹਨਾਂ ਦੀ ਕੋਈ ਪਰਵਾਹ ਨਹੀਂ, ਨਾ ਅਸੀਂ ਉਹਨਾਂ ਕੋਲ ਡਰਨੇ ਹਾਂ। ਕੰਮ ਕਰਾਂਗੇ ਲੋਕਾਂ ਦੇ, ਸਾਨੂੰ ਜਾਚ ਆ ਕੰਮ ਕਰਾਉਣ ਦੀ।